ਆਹ ਦੇਖੋ, ਨੇੜੇ ਨੇੜੇ ਜਿਹੜੀ ਸਾਫ਼ ਕਰਕੇ ਕੇਲੀ, ਉਹ ਇੱਥੇ ਇਕੱਠੀ ਹੋ ਗਈ।
ਇਹ ਪਤਾ ਲੱਗਦਾ ਵੀ ਸਫਾਈ ਕਰੀ ਹੋਈ ਹੈ ਨੇ।
ਹਾਂ, ਠੀਕ ਹੈ ਨਾ? ਇਹ ਦਿਖਾ ਕੇ ਆਹ ਪਿਛਲੀ ਸਾਲੀ ਫੇਰ ਆ ਗਈ ਪਿੱਛੋਂ। ਹਾਂ, ਉਹ ਦੇਖੋ ਤਾਂ ਸਹੀ ਯਾਰ, ਪੇੜ ਤਾਂ ਵਿੱਚ ਸਾਲੇ ਡਿੱਗੇ ਪਏ ਨੇ ਸਾਰੇ। ਨਹੀਂ, ਆਹ ਤਾਂ ਦੇਖੋ ਨਾ, ਸਾਹਮਣੇ ਮੂੰਹ ਬੋਲਦੀ ਤਸਵੀਰ ਦਿਖ ਰਹੀ ਹੈ ਵੀ ਜਿਹੜਾ ਡਰਾਮਾ ਕਰਕੇ ਗਏ ਆ, ਉਹ ਤਾਂ ਆਹ ਪੱਟੀ ਪਈ ਆ ਸਾਈਡ ਤੇ। ਜਿਹੜਾ ਪਿੱਛੇ ਸਾਲਾ ਸਾਫ਼ ਨਹੀਂ ਕਰਿਆ, ਉਹਨੇ ਆ ਕੇ ਆ ਡਾਫ ਲੱਗ ਗਈ, ਆ ਇਕੱਠਾ ਹੋ ਗਿਆ, ਫਿਰ ਸਾਲੀ ਬਲੌਕਿੰਗ ਹੋ ਗਈ, ਪਾਣੀ ਤੁਹਾਡਾ ਪਿੱਛੇ ਗਿਆ। ਰਹਿੰਦਾ ਖੂੰਦਾ ਗਾਂਹ ਜਿਹੜਾ ਤੁਸੀਂ ਦੱਸਿਆ ਉੱਥੋਂ ਬੰਦ ਹੈ, ਉਹ ਬੈਕ ਆ ਗਿਆ।
ਜਿੱਥੇ ਇਹਦਾ ਨਿਕਾਸ ਆ ਉਹਦਾ ਬੰਦੇ ਪਿਆ ਜੀ।
ਜਮਾਂ ਹੀ ਕਮਾਲ ਮਾਰ ਦਿਓ ਪੁੱਤੋ, ਵੀ ਆਟੇ 'ਚ ਨੂਣ ਤਾਂ ਹੋ ਜੂ ਸਾਲਾ, ਤੁਸੀਂ ਤਾਂ ਜਮਾਂ ਹੀ ਨੂਣ ਹੀ ਨੂਣ ਕਰਤਾ।
ਕਹਿੰਦੇ ਉੱਥੇ ਖੇਤ ਆ ਕੇ ਕਹਿੰਦੇ ਪਾਣੀ ਜ਼ਿਆਦੇ ਹੈ, ਪਾਣੀ ਘੱਟ ਹੋਏ ਦੀਆਂ ਸਾਡੇ ਲਈ ਵੀਡੀਓ ਤੱਕ ਪਈਆਂ ਨੇ।
ਹੂੰ
ਅਸੀਂ ਇਹਨਾਂ ਨੂੰ ਕਿਹਾ ਵੀ ਆ ਜਾਓ, ਪਾਣੀ ਘੱਟ ਰਿਹਾ, ਡਰੇਨ ਮੈਂ ਸਫਾਈ ਕਰ ਜਾਓ ਆ ਕੇ, ਤਾਂ ਵੀ ਨਹੀਂ ਕੋਈ ਗੌਰ।
ਅੱਛਾ, ਹੂੰ
ਅੱਜ ਆ ਕੇ, ਕੱਲ੍ਹ ਆ ਗਏ, ਹੁਣ ਜੀਰੀ ਲਾਈ ਦੇ ਲੈ 6 ਤਰੀਕ ਨੂੰ, 24 ਨੂੰ ਡੁੱਬ ਗਈ ਬੋਲੋ।
ਹਾਂ, ਅੱਛਾ, ਫਸ ਗਿਆ।
ਨਾਲੇ ਕਿ 8ਵਾਂ ਮਹੀਨਾ ਉਡੀਕ ਕੇ ਐਨ ਜੀਰੀ ਫੇਰ ਲਾਈ ਤੀ।
ਤੁਸੀਂ ਉਦੋਂ ਇਹਨਾਂ ਨੂੰ ਕਿਹਾ ਵੀ ਪਾਣੀ ਘੱਟ ਗਿਆ?
ਕਿਹਾ ਬਥੇਰਾ ਗਿਆ, ਜਾ ਕੇ ਵੀ ਆਏ ਲਹਿਰੇ।
ਅੱਛਾ, ਜਾਂਦੇ। ਹਾਂ
ਆ ਇੱਕ ਕਿੱਲੇ ਦੀ ਕਰਕੇ ਬਾਗੀ ਤੀ ਉਰੋਂ ਮਸ਼ੀਨ ਆ, ਇੱਕ ਕਿੱਲੇ ਦੀ ਕਰ ਗਈ ਤੀ, ਫਿਰ ਬਾਗੀ ਤੀ।
ਹਾਂ, ਪੁਲਾਂ ਦੇ ਨਾਲ ਨਾਲ ਕਿੱਲਾ ਕਿੱਲਾ ਸਾਫ਼ ਕਰ ਦਿੰਦੇ ਆ ਵੀ ਦੇਖਣ ਵਾਲੇ ਨੂੰ ਲੱਗੂਗਾ ਹੋ ਗਿਆ।
ਹਾਂ ਬਾਈ, ਜਿਹੜੀ ਮੇਨ ਰੋਡ ਤੇ ਆ ਗਈ ਉਹ ਸਾਫ ਹੈ ਬਸ ਕੱਲੀ।
ਹਾਂ, ਬਸ ਉਹ ਕਰ ਜਾਂਦੇ ਆ। ਜਿਹੜੀ ਥਾਂ ਦੀ ਪਿੱਛੇ ਲੋਕ ਗੱਲ ਕਰਦੇ ਸੀ, ਅਸੀਂ ਉਹ ਏਰੀਆ ਦੇਖਣ ਆਏ ਆ। ਜਿਹੜੀ ਜ਼ੀਰੋ ਬੁਰਜੀ ਕਹਿੰਦੇ, ਉਹ ਤਾਂ ਇਦੋਂ ਵੀ ਹਲੇ 5-7 ਕਿਲੋ, 5-7 ਕਿੱਲੇ, 5-7 ਕਿਲੋਮੀਟਰ 5, ਅੱਛਾ ਅੱਗੇ ਹੈ।
ਕਿਲੋਮੀਟਰ ਹੈਗਾ ਜੀ।
ਤੇ ਇਹ ਕਹਿੰਦੇ ਉੱਥੋਂ ਵਾਲਾ ਪਾਣੀ ਦੇਖੋ ਘੁੰਮ ਕੇ ਆ ਖੇਤਾਂ ਵਿੱਚ ਦੀ ਹੋ ਕੇ ਉਰੇ ਆ ਕੇ ਪੈ ਰਿਹਾ। ਜੇ ਪਿੱਛੇ ਰੋਕ ਨਾ ਲੱਗੀ ਹੁੰਦੀ ਤਾਂ ਉਹ ਪਾਣੀ ਸਿੱਧਾ ਆਉਂਦਾ, ਪਰ ਉਹ ਕਿਉਂ ਨਹੀਂ ਆ ਰਿਹਾ? ਕਿਉਂਕਿ ਮੇਰੀ ਆਦਤ ਹੈ ਹਰ ਚੀਜ਼ ਦੀ ਜੜ ਤੱਕ ਜਾਣ ਦੀ। ਜਿਹੜੀ ਗੱਤ ਨੂੰ ਕੰਮ ਨੂੰ ਹੱਥ ਪਾਉਣਾ, ਉਹਦੀ ਜੜ ਤੇ ਜਾਣਾ। ਤਾਂ ਜੜ ਤੇ ਆਏ ਆ, ਇੱਥੋਂ ਵੀ ਤੁਸੀਂ ਦੇਖ ਸਕਦੇ ਹੋ, ਅੱਗੇ ਜਾ ਕੇ ਵੀ ਦਿਖਾਉਂਦੇ ਆ ਤੁਹਾਨੂੰ। ਮੈਂ ਕੈਮਰਾਮੈਨ ਨੂੰ ਕਹੂੰਗਾ ਇੱਥੋਂ ਆ ਕੇ ਦਿਖਾਵੇ। ਆ ਸਾਹਮਣੇ ਤੁਹਾਨੂੰ ਦਿਖ ਰਿਹਾ ਬਿਲਕੁਲ ਨਹਿਰ ਬੰਦ ਹੋਈ ਪਈ ਹੈ ਸਾਰੀ, ਜਿਹੜੀ ਕੇਲੀ ਫਸੀ ਪਈ ਹੈ ਇਹਦੇ ਅੰਦਰ, ਹਨਾ? ਕੀ ਸਥਿਤੀ ਬਣੀ ਵੀ ਹੈ। ਇਹ ਅੱਗੇ ਮਤਲਬ ਕਿਲੋ 1.5 ਕਿਲੋਮੀਟਰ ਇਸੇ ਤਰੀਕੇ ਨਾਲ ਬੰਦ ਆ। ਆਪਾਂ ਅੱਗੇ ਜਾ ਕੇ ਵੀ ਦਿਖਾਉਂਦੇ ਆ। ਆ ਜਾਓ ਬਈ, ਆ ਜਾਓ, ਸਾਰੇ ਦੇਖੀਏ, ਆ ਜਾਓ। ਆ ਅਸਲੀਅਤ।
ਸਫਾਈ ਹੈ ਦੱਸੋ।
ਮੰਤਰੀ ਜੀ, ਆਹ ਦੇਖ ਲਓ, ਇਹ ਠੇਕਾ ਜਿਨ੍ਹਾਂ ਨੂੰ ਦਿੱਤਾ ਹੈ, ਤੁਹਾਨੂੰ ਵੀ ਪਤਾ ਹੈ। ਸ਼ਾਮ ਨੂੰ ਮਾੜਾ ਜਿਹਾ ਕਹਿ ਦਿਓ ਠੇਕੇਦਾਰ ਨੂੰ, ਉਹ ਠੇਕੇਦਾਰ ਸਾਹਿਬ ਇੰਨਾ ਵੀ ਧੱਕਾ ਨਾ ਕਰੋ ਯਾਰ। 30-30 ਲੱਖ ਦਾ ਠੇਕਾ ਇੱਕ ਇੱਕ ਡਰੇਨ ਦਾ, ਤੇ ਕੰਮ 30,000 ਦਾ ਨਹੀਂ ਤੁਹਾਡਾ ਹੋਇਆ। ਲੋਕ ਆਪਦੇ ਪੈਸੇ ਆਪ ਦੇ ਕੇ ਕਹਿੰਦੇ ਕਰਾ ਲਾਂਗੇ, ਮਸ਼ੀਨ ਦੇ ਦਿਓ, ਉਹ ਨਹੀਂ ਤੁਹਾਡੇ ਤੋਂ ਹੁੰਦੀ। ਸਿਰਫ ਜਿਵੇਂ ਆ ਸਾਰੇ ਦੱਸ ਰਹੇ ਆ ਵੀ ਪੁਲਾਂ ਦੇ ਕੋਲੋਂ ਤੁਸੀਂ ਸਫਾਈ ਕਰਾਤੀ ਸੀ, ਕਿਉਂਕਿ ਡਰਾਮੇਬਾਜ਼ੀ ਦੀ ਸਰਕਾਰ ਹੈ। ਤੁਹਾਨੂੰ ਇਹ ਲੱਗਦਾ ਜਿਵੇਂ ਤੁਸੀਂ ਡਰਾਮਾ ਕਰਦੇ ਹੋ, ਦੂਜੇ ਵੀ ਉਵੇਂ ਡਰਾਮਾ ਕਰਕੇ ਬਸ ਪੁਲ ਜੇ ਤੇ ਖੜ ਕੇ ਦੇਖ ਕੇ ਮਾੜਾ ਮੋਟਾ ਚਾਰ ਫੋਟੋਆਂ ਪਾ ਕੇ ਡਰਾਮੇਬਾਜ਼ੀ ਕਰ ਜਾਣਗੇ। ਪਰ ਇਹ rahulinder singh sidhu ਹੈ, ਜੜ ਤੱਕ ਜਾਂਦਾ। ਆਹ ਤੁਹਾਡੇ ਸਾਹਮਣੇ ਅਸਲੀਅਤ ਲੈ ਕੇ ਆਇਆ। ਪੁਲਾਂ ਦੀ ਸਾਨੂੰ ਸਫਾਈ ਨਾ ਦਿਖਾਓ, ਸਾਨੂੰ ਪੂਰੀ ਡਰੇਨ ਦੀ ਸਫਾਈ ਦਿਖਾਓ। ਆ ਜਿਸ ਤਰੀਕੇ ਦਾ ਜੰਗਲ ਬਣਿਆ ਪਿਆ ਤੁਹਾਡਾ ਥਾਂ ਥਾਂ ਤੇ ਹਰ ਡਰੇਨਾਂ ਦੇ ਵਿੱਚ, ਇਹਦੀ ਸਫਾਈ ਲਈ ਠੇਕੇ ਦਿੱਤੇ ਜਾਂਦੇ ਆ ਜਨਾਬ, ਨਾ ਕਿ ਇਕੱਲਾ ਪੁਲ ਦੇ ਕੋਲੇ ਚਾਰ ਖੁਰਚਣੇ ਮਾਰਨ ਦੇ। ਇੱਥੇ ਲੋੜ ਪੈਂਦੀ ਹੈ ਚੇਨ ਵਾਲੀ ਮਸ਼ੀਨ ਦੀ, ਪੋਕਲੈਨ ਮਸ਼ੀਨਾਂ ਦੀ। ਇੱਥੇ ਆ ਕੇ ਲੋੜ ਪੈਂਦੀ ਹੈ ਪੇੜਾਂ ਦੀ ਛਟਾਈ ਦੀ। ਆ ਪੇੜ ਕਿਉਂ ਨਹੀਂ ਛਾਂਟੇ ਵੇ? ਕਿਉਂ ਨਹੀਂ ਤੁਹਾਡੇ ਪੇੜ ਕੱਟੇ ਵੇ? ਕਿਉਂ ਨਹੀਂ ਤੁਸੀਂ ਰਾਹ ਇਸ ਤਰੀਕੇ ਨਾਲ ਬਣਾਇਆ ਵਾ ਪੂਰਾ? ਜਿਹੜੇ ਆ ਸਾਡੇ ਵਰਗੇ ਆ ਭਰਾ ਦੀ ਕਿੰਨੇ ਬਈ 20 ਕਿੱਲੇ ਤੁਸੀਂ ਲਿੱਤੀ ਸੀ, ਹੁਣ ਆਹ ਵਰਗੇ ਭਰਾ ਦੀ ਜਿਹੜੀ ਤੁਸੀਂ ਹਾਹ ਲਿੱਤੀ ਹੈ, ਜਿਹਨੇ 20 ਕਿੱਲੇ ਠੇਕੇ ਤੇ ਲੈ ਕੇ ਖੇਤੀ ਕਰੀ ਸੀ, ਅੱਜ ਉਹਦੇ 20 ਕਿੱਲਿਆਂ ਦੀ ਉਸ ਨੂੰ ਪਤਾ ਨਹੀਂ ਵੀ ਮੇਰਾ ਠੇਕਾ ਵੀ ਪੂਰਾ ਹੋਊਗਾ ਕਿ ਨਹੀਂ, ਕੀ ਨਹੀਂ ਹੋਊਗਾ। ਇਹਦੇ ਦਿਲ ਚੋਂ ਜਿਹੜੀ ਹਾਹ ਨਿਕਲੂਗੀ ਨਾ, ਉਹ ਲੈ ਕੇ ਬੈਠੋ।
ਅਸੀਂ ਤਿੰਨ ਚਾਰ ਵਾਰੀ ਕਿਹਾ ਜੀ ਉੱਧਰ ਲੈ ਚੱਲੋ ਮਸ਼ੀਨ, ਉੱਥੋਂ ਲੈ ਕੇ ਨਹੀਂ ਆਈ।
ਅੱਛਾ।
ਹਾਂ, ਇਹ ਉੱਥੋਂ ਕਿਹਾ ਜੀ ਵੀ ਜੀਰੋ ਬੁਰਜੀ ਤੋਂ ਲਿਆਓ, ਲੈ ਕੇ ਨਹੀਂ ਆਏ ਜੀ।
ਅੱਛਾ, ਤੁਸੀਂ ਕਿਹਾ।
ਅਸੀਂ ਚੜਾ ਕੇ ਕੈਂਟਰ ਦੇ ਪਰਾਂ ਲੈ ਜਾਂਦੇ ਨੇ ਜੀ, ਹੋਰ ਪਾਸੇ ਲੈ ਜਾਂਦੇ ਨੇ ਜੀ।
ਹਾਂ ਹਾਂ, ਆਹ ਦੇਖੋ ਇੱਕ ਨਵੀਂ ਕਹਾਵਤ, ਨਵੀਂ ਚੀਜ਼ ਕੱਢ ਕੇ ਲੈ ਕੇ ਆਏ ਵੀ ਆਉਂਦੇ ਹੋ ਕਿ ਦਰਸ਼ਨ ਕਰਾਉਣ ਲਈ ਲੈ ਕੇ ਆਉਂਦੇ ਹੋ ਵੀ ਹਾਂ ਸਾਡੇ ਕੋਲੇ ਮਸ਼ੀਨ ਹੈਗੀ ਹੈ।
ਵੀ ਮਸ਼ੀਨ ਆ ਗਈ, ਵੈਸੇ ਇੱਕ ਵਾਰੀ ਐਂ ਕਹਦਾ ਵੀ ਲੋਕਾਂ ਨੂੰ ਵੀ ਮਸ਼ੀਨ ਆ ਗਈ, ਵੀ ਹਾਲੇ ਵੀ ਖੜੀ ਹੈ ਜੀ ਉੱਥੇ।
ਬਸ ਕਹਿਣ ਜੋਗੇ ਹੋ ਜਾਓ।
ਹਾਂ, ਐਂ ਖੜਾ ਰੱਖੀ ਹੈ, ਉਹਦਾ ਖੜੀ ਦਾ ਕੀ ਫਾਇਦਾ ਫਿਰ ਜੀ?
ਅੱਛਾ ਜੀ, ਅੱਛਾ, ਕੱਪੜਾ ਦੇ ਰੱਖਿਆ।
ਕੱਪੜਾ ਦੇ ਰੱਖਿਆ, ਉੱਥੇ ਖੜੀ ਹੈ।
ਦੱਸੋ ਯਾਰ, ਕਮਾਲ ਕਰ ਰੱਖੀ
ਹਿੱਸੇ ਢੱਕ ਰੱਖੇ ਆ ਉਸਕੇ ਵੀ ਕਈ ਵਾਰੀ ਕਣੀਆਂ ਵਗ ਜਾਂਦਰ।
ਵੀ ਉਹਨੂੰ ਸਾਨੂੰ ਸਜਾ ਕੇ ਰੱਖਣਾ ਯਾਰ, ਹੋਰ ਕਦੋਂ ਵਰਤੋਂਗੇ?
ਆਹ ਦੇਖ ਲਓ ਜੀ ਕੀ ਹਾਲ ਹੋ ਰਿਹਾ।
ਲੋਕ ਮਰਨ ਲੱਗ ਰਹੇ ਆ, ਤੁਸੀਂ ਮਸ਼ੀਨਾਂ ਖੜਾਈ ਖੜੇ ਹੋ। ਸ਼ਰਮ ਹੋਣੀ ਚਾਹੀਦੀ।
ਉਹ ਇੰਨਾ ਪਾਣੀ ਚੋਟੀਆਂ ਪਿੰਡ 'ਚ ਕਦੇ ਨਹੀਂ ਆਉਂਦਾ ਸੀ ਜੇ ਇਹ ਸਫਾਈ ਹੁੰਦੀ, ਕਦੇ ਵੀ ਨਹੀਂ ਆ ਰਿਹਾ ਜੀ, ਸਾਹਮਣੇ ਦੇਖਣ ਲੱਗ ਰਿਹਾ ਜੀ।
ਨੈਚੁਰਲੀ ਆਹ ਸਾਹਮਣੇ ਦਿਖ ਰਿਹਾ।
ਅੱਜ ਮੇਰੇ ਕੋਲ ਇੱਕ ਆਇਆ ਜਿਹਨੇ 8 ਕਿੱਲੇ ਮਤਲਬ ਝੋਨਾ ਲਾਇਆ ਹੋਇਆ ਸੀ ਠੇਕੇ ਤੇ।
ਠੇਕੇ ਤੇ ਲਿੱਤੇ।
ਉਹ ਕਹਿੰਦਾ ਮੈਨੂੰ ਡਰਾਈਵਰ ਹੀ ਰਖਾ ਦੇ ਯਾਰ, ਮੈਂ ਹੋਰ ਕੁਝ ਨਹੀਂ ਕਰ ਸਕਦਾ, ਵੀ ਮੈਨੂੰ ਕੋਈ ਵੈਨ ਤੇ ਡਰਾਈਵਰ ਰਖਾ ਦਿਓ।
ਦੱਸੋ ਯਾਰ
ਉਹਦੇ ਇਦਾਂ ਦੇ ਹਾਲਾਤ ਹੋ ਗਏ ਵੀ ਮੈਂ ਬੱਚੇ ਦਾ ਪਾਲਣੇ ਆ, ਮੈਂ ਹੋਰ ਕੁਝ ਨਹੀਂ ਕਰ ਸਕਦਾ।
ਕੀ ਕਰ ਸਕਦਾ। ਹਾਂ, ਸਾਡੇ ਕਿਸਾਨਾਂ ਦੇ ਪੁੱਤਾਂ ਨੂੰ ਤੁਸੀਂ ਖੇਤੀ ਤੋਂ ਦੂਰ ਕਰ ਰਹੇ ਹੋ। ਉਹ ਚਾਹੁੰਦੇ ਆ ਵੀ ਅਸੀਂ ਖੇਤੀ ਕਰੀਏ, ਪਰ ਜਦੋਂ ਇਹੋ ਜਿਹੀਆਂ ਆਪਦਾ ਇਹੋ ਜਿਹੀ ਮਾਰ ਪੈਂਦੀ ਹੈ ਤਾਂ ਬੰਦਾ ਸਰਵਾਈਵ ਨਹੀਂ ਕਰ ਸਕਦਾ। ਅੱਛਾ
70 ਸਾਲ 'ਚ ਪਹਿਲੀ ਵਾਰੀ ਹੋਏ ਵੀ ਪਿੰਡ 'ਚ ਪਿੰਡ ਨੂੰ ਪਾਣੀ ਗਿਆ ਜਿਹੜਾ
ਜਿਹੜਾ ਪਿੰਡ ਨੂੰ ਪਾਣੀ ਗਿਆ ਜੀ,
ਅੱਛਾ, 70
ਵਾਪਸ।
ਇੱਕ ਬਿਲਕੁਲ ਦੋ ਤਿੰਨ ਗਰੀਬ ਦੇ ਘਰ ਦੇ, ਮਤਲਬ ਕਿ ਬਿਲਕੁਲ ਵਿਚਾਰਾ ਕੋਈ ਵੀ ਉਹਦੇ ਕੋਲ
ਸਾਲ।
ਉਹਦੇ ਕੋਲ ਨਾ ਜ਼ਮੀਨ ਹੈਗੀ, ਕੱਲਾ ਘਰੇ ਘਰ ਹੈ ਉਹਦੇ ਕੋਲੇ, ਉਹਦੇ ਘਰ ਅੰਦਰ ਪਾਣੀ ਵੜ ਗਿਆ।
ਭਾਂਡੇ ਮਾਂਜਦਾ। ਹਾਂ, ਉਹਦੇ ਘਰ ਮਤਲਬ ਗੋਡੇ ਗੋਡੇ ਇੰਨਾ ਇੰਨਾ ਪਾਣੀ ਸੀ, ਪਰ ਹਾਲਾਤ ਇਦਾਂ ਦੇ ਬਣ ਗਏ।
ਸੱਤ ਬੰਦਿਆਂ ਨੇ 14-15 ਕਿੱਲਿਆਂ ਦਾ ਬੰਨ ਰੋਕ ਕੇ ਰੱਖਿਆ, ਜਦ ਬੇਵਸਾ ਹੋ ਗਿਆ ਕੰਮ, ਅੱਗੇ ਪਾਣੀ ਟੱਪਿਆ ਨਹੀਂ, ਜਦੋਂ ਉੱਥੇ ਘਿਰ ਗਿਆ ਸਾਰਾ ਪਾਣੀ ਜੀ।
ਇਹ ਮਾਰ ਸਾਨੂੰ ਕੁਦਰਤ ਨੇ ਨਹੀਂ ਪਾਈ, ਇਹ ਮਾਰ ਸਾਨੂੰ ਤੁਹਾਡੀ ਆਹ ਲਾਪਰਵਾਹੀ ਨੇ ਮਾਰੀ।
ਆਪਾਂ ਹਾਂ ਬਿਲਕੁਲ ਲਾਪਰਵਾਹੀ ਹੈ ਜੀ ਇਹ।
ਆਹ ਭਰਾ ਜੀ ਅੱਜ 20-25 ਕਿੱਲਿਆਂ ਦਾ ਨੁਕਸਾਨ ਸਹਿ ਰਿਹਾ ਤਾਂ ਉਸ ਅਕਾਲ ਪੁਰਖ ਦੀ ਰਜ਼ਾ ਕਰਕੇ ਨਹੀਂ ਸਹਿ ਰਿਹਾ। ਇਹ ਇਹਨਾਂ ਨੇ ਜਿਹੜੀ ਇਹਨੂੰ ਸਜ਼ਾ ਲਾਈ ਹੈ ਵੀ ਅਸੀਂ ਸਫਾਈ ਨਹੀਂ ਕਰਦੇ, ਅਸੀਂ ਪੈਸੇ ਖਾਣੇ, ਉਸ ਚੀਜ਼ ਕਰਕੇ ਸਹਿ ਰਿਹਾ।
ਉਸ ਕਰਕੇ ਹੋਇਆ ਆ ਪਤਾ ਜੀ। ਉਦੋਂ ਅਸੀਂ ਉਹਨਾਂ ਨੂੰ ਵੀ ਕਿਹਾ ਸੀ ਵੀ ਇੱਧਰੋਂ ਨਾ ਆਓ, ਪਾਣੀ ਇੱਧਰ ਤਾਂ ਇਕੱਠਾ ਹੋ ਹੀ ਜਾਊਗਾ, ਵੀ ਉੱਧਰੋਂ ਇੱਕ ਜੂਰੋ ਬੁਰਜੀ ਤੋਂ ਆਓ, ਪਾਣੀ ਜਾਈ ਜਾਊਗਾ, ਮਸ਼ੀਨ ਚੱਪੀ ਜਾਊਗੀ ਅੱਗੇ।
ਇਹ ਤਾਂ ਇੱਕ ਕਾਮਨ ਸੈਂਸ ਹੈ ਯਾਰ।
ਆਈ ਸਾਲ ਐਂ ਹੁੰਦਾ ਜੀ, ਇੱਧਰੋਂ ਇੱਧਰ ਹੀ ਹੁੰਦੀ ਹੈ ਸਫਾਈ ਜੀ, ਇਹ ਲੱਗੇ ਨੇ ਉਲਟੇ ਕਰਨ ਜੀ,
ਜੇ ਪਹਿਲਾਂ ਆਈ ਵਾਰ ਪਹਿਲਾਂ ਇਧਰੋਂ ਸਫਾਈ ਹੋ ਕੇ ਐਂ ਜਾਏਗਾ,
ਅੱਛਾ, ਆਏ ਵਾਰੀ ਆਪਣੀ ਇੱਧਰੋਂ ਸਫਾਈ ਹੁੰਦੀ ਹੈ।
ਇਧਰੋਂ ਸਫਾਈ ਹੁੰਦੀ ਹੈ ਜੀ।
ਇੱਧਰੋਂ ਹੁੰਦੀ ਹੈ ਜੀ, ਕਿਉਂ ਇਹ ਪਾਣੀ ਹੈ ਜੀ, ਜਦੋਂ ਇੱਧਰੋਂ ਸਾਫ਼ ਹੁੰਦਾ ਵਗਾ ਜਾਈ ਨਿਕਲੀ ਜਾਊਗਾ ਜੀ,
ਕਿਉਂ ਪਾਣੀ ਘਟੀ ਜਾਂਦਾ ਜੀ, ਅੱਗੇ ਪਾਣੀ ਨਿਕਲੀ ਜਾਂਦਾ ਹੈ, ਪਾਣੀ ਨੀਵਾਂ ਹੋ ਜਾਂਦਾ, ਮਸ਼ੀਨ ਚੱਲੀ ਜਾਂਦੀ ਹੈ।
ਹਾਂ,
ਇਹ ਪੁੱਠੀ ਲਾਗੇ ਕਰਨਾ, ਅੱਗੇ ਡਾਪ ਲੱਗੀ ਗਈ, ਪਾਣੀ ਖੜ ਗਿਆ, ਕਹਿੰਦੇ ਵੀ।
ਮਸ਼ੀਨ ਚੱਲੀ ਜਾਂਦੀ ਹੈ। ਜਦੋਂ ਐ ਮੂਹਰੇ ਨੱਕੇ ਲੱਗ ਗਿਆ ਜੀ ਮੂਹਰੇ, ਫਿਰ ਮਸ਼ੀਨ ਮਗਰ ਕਿੱਥੇ ਖੜੂਗੀ ਪਾਣੀ 'ਚ ਪਾਣੀ।
ਦੱਸੋ, ਮਤਲਬ ਆਮ ਪਿੰਡ ਦੇ ਲੋਕਾਂ ਨੂੰ ਟੈਕਨੀਕੈਲਿਟੀਜ਼ ਪਤਾ ਨੇ, ਤੁਸੀਂ ਨਵੀਆਂ ਪਿਰਤਾਂ ਪਾ ਕੇ ਤੁਹਾਨੂੰ ਨਹੀਂ ਪਤਾ ਸੀ ਵੀ ਜਦੋਂ ਯਾਰ ਤੁਸੀਂ ਇੱਕ ਸਾਈਡ ਤੋਂ ਲੱਗਣਾ ਚਾਹੀਦਾ, ਤੁਹਾਨੂੰ ਪਿੱਛੇ ਪਾਣੀ ਘਟੀ ਜਾਊਗਾ। ਜਿਹੜੀ ਗੱਲਾਂ ਇਹ ਦੱਸ ਰਹੇ ਨੇ ਇਹ ਤੁਹਾਨੂੰ ਪਤਾ ਹੋਣੀਆਂ ਚਾਹੀਦੀਆਂ ਸੀ, ਤੁਹਾਨੂੰ ਠੇਕੇਦਾਰ ਸਾਹਿਬ ਨੂੰ ਪਤਾ ਹੋਣੀਆਂ ਚਾਹੀਦੀਆਂ ਸੀ, ਜਾਂ ਮਹਿਕਮੇ ਦੇ ਅਫਸਰਾਂ ਨੂੰ ਪਤਾ ਹੋਣੀਆਂ ਚਾਹੀਦੀਆਂ ਸੀ, ਜਿਹੜੇ ਟੈਕਨੀਕਲ ਮੁਲਾਜ਼ਮ ਨੇ ਉਹਨਾਂ ਨੂੰ ਪਤਾ ਹੋਣੀਆਂ ਚਾਹੀਦੀਆਂ ਸੀ। ਸਾਨੂੰ ਨਹੀਂ ਪਤਾ ਕੀ ਕਰਨਾ, ਜਵਾਬ ਦਿਓ ਵੀ ਇਹ ਕਿਉਂ ਨਹੀਂ ਸਾਫ਼ ਹੋਇਆ, ਇਹ ਪਾਣੀ ਕਿਉਂ ਚੜਿਆ।